ਸਾਲ ਲਾਉਂਦੇ ਲੰਗਰ।
ਹਾਂ,
ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪ ਦੇ ਨਾਲ ਜੋੜੀ ਰੱਖਣ।
ਮੇਰੇ ਨਾਲ ਹੀ ਔਰ ਸਾਡੇ ਘਰ ਦੇ ਭਗਤਾਂ ਅਗਲੇ ਪਾਸੇ ਹੀ ਭਵਨ, ਸ਼ਹੀਦ ਊਧਮ ਸਿੰਘ ਭਵਨ ਦੇ ਨਾਲ ਅਗਲੇ ਪਾਸੇ। ਉਹਦੇ ਅਸੀਂ ਮਸਤਾਨੇ ਹੋ ਗਏ। ਆਓ ਤੇ ਚੌਲ ਖਵਾਉਂਦੇ ਆ, ਕੜਾਹ ਖਵਾਉਂਦੇ ਆ, ਕੜੀ ਚੌਲ।
ਦੀ ਅਪਾਰ ਕਿਰਪਾ ਨਾਲ ਹਰ ਸਾਲ ਲੰਗਰ ਲਗਾਉਣ ਦੀ ਕੋਸ਼ਿਸ਼ ਕਰੀਦੀ ਹੈ ਜੀ। ਬਾਬਾ ਜੀ ਅੱਗੇ ਮਿਹਰ ਰੱਖਣ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਹੀ ਆਪਣੇ ਕੋਲੋਂ ਸੇਵਾ ਲੈਂਦੇ ਰਹਿਣ।
ਹਾਂਜੀ, ਅਹ ਮੇਰਾ ਨਾਮ ਜਸਪ੍ਰੀਤ ਕੌਰ ਹੈ ਤੇ ਇਹ ਤਰਨਜੀਤ ਸਿੰਘ ਹੈਗੇ ਨੇ। ਇਹ ਸਾਡੀ ਬੱਚੀ ਹੈ। ਇਹ ਸਾਡਾ ਇੱਥੇ ਇਲੈਕਟ੍ਰੋਨਿਕਸ ਦਾ ਕੰਮ ਹੈ, ਸਵਰਨਦੀਪ ਇਲੈਕਟ੍ਰੋਨਿਕਸ ਦੇ ਨਾਮ ਦੇ ਨਾਲ, ਰੂਪਨਗਰ ਭਗਤਾਂ ਵਾਲੇ। ਤੇ ਅੱਜ ਬਾਬਾ ਦੀਪ ਸਿੰਘ ਜੀ ਦੇ ਅਹ, ਜਨਮ ਦਿਹਾੜੇ ਦੇ ਸ਼ੁਭ ਅਵਸਰ ਤੇ ਅਸੀਂ ਲੰਗਰ ਲਗਾਇਆ। ਬਾਬਾ ਜੀ ਹਰ ਸਾਲ ਹੀ ਇਹ ਸੇਵਾ ਲੈਂਦੇ ਨੇ ਸਾਡੇ ਕੋਲੋਂ ਤੇ ਅਟੁੱਟ ਲੰਗਰ ਚੱਲਦਾ ਰਹਿੰਦਾ। ਬਾਬਾ ਜੀ ਅੱਗੋਂ ਵੀ ਕਿਰਪਾ ਕਰੀ ਰੱਖਣ।
ਹਾਂਜੀ, ਇੱਕ ਮੈਸੇਜ ਅੱਜ ਕੱਲ੍ਹ ਦੀ ਜਿਸ ਤਰ੍ਹਾਂ ਕਿ ਯੂਥ ਨੂੰ ਤੁਸੀਂ ਆਪਣੇ ਵੱਲੋਂ।
ਜੀ, ਮੈਸੇਜ ਇਹ ਹੀ ਹੈਗਾ ਵੇ ਕਿ ਬਜਾਏ ਤੁਸੀਂ ਇੱਧਰ ਉੱਧਰ ਭਟਕਣ ਦੇ, ਗੁਰੂ ਘਰ ਨਾਲ ਜੁੜੋ, ਗੁਰੂ ਘਰ ਦੀਆਂ ਖੁਸ਼ੀਆਂ ਲਓ। ਇਸ ਤਰ੍ਹਾਂ ਤੁਹਾਨੂੰ ਆਪ ਹੀ ਸਿੱਧਾ ਰਸਤਾ ਮਿਲੇਗਾ। ਜਦੋਂ ਤੁਸੀਂ ਗੁਰੂ ਦੇ ਲੜ ਲੱਗੋਗੇ ਤਾਂ ਤੁਹਾਨੂੰ ਸਿੱਧਾ ਰਸਤਾ ਮਿਲੇਗਾ, ਜੀਵਨ ਵਿੱਚ ਹਰ ਸਫਲਤਾ ਤੁਹਾਨੂੰ ਮਿਲੇਗੀ।
ਸਿੰਘ ਹੈ ਜੀ। ਬਾਬਾ ਦੀਪ ਸਿੰਘ ਜੀ ਦੇ ਸ਼ੁਭ ਦਿਹਾੜੇ ਤੇ, ਜਨਮ ਦਿਨ ਤੇ ਬਾਬਾ ਜੀ ਦੀ ਸਵਾਰੀ ਸਾਹਿਬ ਇੱਧਰੋਂ ਨਿਕਲਦੀ ਹੈ। ਮਹਾਰਾਜ ਆਪਣੇ ਬੱਚਿਆਂ ਕੋਲੋਂ ਹਰ ਸਾਲ ਸੇਵਾ ਲੈਂਦੇ ਰਹਿਣ। ਗੁੜੀਆ ਇਕਾਵਲੀ ਸਿੰਘ ਦੇ ਸਹਿਯੋਗ ਦੇ ਨਾਲ ਤੇ ਸਾਰੇ ਪਰਿਵਾਰ ਦੇ ਸਹਿਯੋਗ ਦੇ ਨਾਲ ਸਾਰੇ ਜਾਣੇ ਅ, ਬਾਬਾ ਜੀ ਦੀ ਪੂਰੀ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਆ ਜੀ। ਬਾਬਾ ਜੀ ਵੀ ਅੱਗੇ ਤੋਂ ਆਪਣੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਇਸੇ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।